ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਨੇ ਜਿਹੜੇ ਪਾਣੀ ਦੇ ਵਿੱਚ ਬਹੁਤ ਸਾਰੇ ਡੁੱਬ ਚੁੱਕੇ ਨੇ। ਇੱਕ ਤਸਵੀਰ ਦੇਖ ਸਕਦੇ ਹੋ ਤੁਸੀਂ, ਇਹਨਾਂ ਘਰਾਂ ਦੇ ਵਿੱਚ ਪਾਣੀ ਕਿੰਨਾ ਕਿੰਨਾ ਪਾਣੀ ਹੈ। ਬੱਲੇ ਸ਼ਾਹ ਦੀਆਂ ਢਾਣੀਆਂ ਜਿਹੜਾ, ਉੱਥੋਂ ਦੀ ਇਹ ਲਾਈਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਹਾਲੇ ਵੀ ਜਿਹੜਾ ਘਰਾਂ ਦੇ ਵਿੱਚ ਪਾਣੀ ਘੱਟੋ ਘੱਟ 4-4 ਫੁੱਟ ਪਾਣੀ ਖੜ੍ਹਾ ਹੈਗਾ। ਅਸੀਂ ਇੱਕ ਬੋਟ ਰਾਹੀਂ, ਚੱਪੂ ਵਾਲੀ ਬੋਟ ਰਾਹੀਂ ਅਸੀਂ ਅੰਦਰ ਗਏ ਸੀ। ਸਾਡੇ ਤੋਂ ਬਾਅਦ ਬਾਈ ਹੁਣੀ ਟਰੈਕਟਰ ਟਰਾਲੀ ਲੈ ਕੇ ਅੰਦਰ ਗਏ। ਤੇ ਇਹ ਜਿਹੜੀ ਤਸਵੀਰ ਹੈ, ਬੱਲੇ ਸ਼ਾਹ ਢਾਣੀਆਂ ਦੀ ਤਸਵੀਰ ਹੈ। ਲੋਕ ਵਿਚਾਰੇ ਦੇਖੋ ਕਿੱਦਾਂ ਰਾਸ਼ਨ ਲੈਣ ਵਾਸਤੇ ਖੜ੍ਹੇ ਨੇ। ਤੇ ਪਾਣੀ ਜਿਹੜਾ ਤਕਰੀਬਨ ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਹੋ ਸਕਦਾ। ਜਿਹੜੇ ਘਰਾਂ ਦੇ ਘਰ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਬਹੁਤ ਸਾਰੇ ਲੋਕ ਬੇਘਰ ਹੋ ਕੇ ਇੱਥੋਂ ਬਾਹਰ ਸੇਫ ਜਗ੍ਹਾ ਤੇ ਚਲੇ ਗਏ ਨੇ। ਆਹ ਸਮਾਨ ਜਿਹੜਾ ਆਪਣਾ, ਤੇ ਆਹ ਦੇਖੋ ਕਿੰਨਾ ਕਿੰਨਾ ਪਾਣੀ ਹੈ ਜੀ। ਤੇ ਬੜਾ ਖਤਰਨਾਕ ਮੰਜ਼ਰ ਹੈ ਜੀ ਇਹ। ਤੇ ਬਹੁਤ ਦੁੱਖ। ਜਿਹੜੀਆਂ ਬਿਲਡਿੰਗਾਂ ਨੇ, ਬਿਲਡਿੰਗਾਂ ਵੀ ਸੇਫ ਨਹੀਂ ਹੈ, ਕਿਉਂਕਿ ਇਹਨਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ, ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਹੈਗਾ। ਆ ਇੱਕ ਡੌਗੀ ਦੇਖ ਸਕਦੇ ਹੋ ਤੁਸੀਂ, ਉੱਪਰ ਖੜ੍ਹਿਆ ਵਿਚਾਰਾ। ਪਿੰਡ ਹੈ ਜੀ ਅੱਗੇ, ਇਸ ਤੋਂ ਅੱਗੇ ਭੈਣੀ ਗੁੱਦੜ ਸ਼ਾਹ ਤੇ ਢਾਣੀ ਮੋਹਣਾ ਰਾਮ। ਠੀਕ ਹੈ, ਇਹ ਬੱਲੇ ਸ਼ਾਹ ਦੀਆਂ ਢਾਣੀਆਂ ਹੀ ਹਨਾ?
ਨਹੀਂ, ਨਹੀਂ, ਇਹ ਗੁੱਟੇ ਦੀ ਪੈ ਜਾਂਦੀ।
ਅੱਛਾ, ਕਿੰਨਾ ਕਿੰਨਾ ਪਾਣੀ ਆ ਗਿਆ ਸੀ ਉਰੇ?
ਪਾਣੀ ਤਾਂ ਬਹੁਤ ਜ਼ਿਆਦਾ ਆ ਗਿਆ ਸੀ।
ਤਕਰੀਬਨ ਕੋਈ ਆਈਡੀਆ?
ਆਈਡੀਆ 5-6-6 ਫੁੱਟ ਆ ਗਿਆ ਇੱਥੇ।
ਅੱਛਾ, 5-5, 6-6 ਫੁੱਟ ਪਾਣੀ ਆ ਗਿਆ।
ਹਾਂਜੀ, ਹਾਂਜੀ।
ਇਸ ਤੋਂ ਅੱਗੇ ਜਿਹੜਾ ਪਿੰਡ ਨੇ, ਉਹ ਕਿੰਨੇ ਕਿੰਨੇ ਕੁ ਪਾਣੀ ਡੋਬ ਚ ਨੇ?
ਉਹ ਤਾਂ ਜੀ ਬਹੁਤ ਔਖੇ ਵਿਚਾਰੇ। ਅੱਛਾ। ਅਸੀਂ ਤਾਂ ਫਿਰ ਵੀ ਅਜੇ ਮਾੜਾ ਮੋਟਾ ਲੰਘ ਟੱਪ ਜਾਵੀਦਾ, ਉਹ ਤਾਂ ਲੰਘਣ ਨੂੰ ਵੀ ਔਖੇ ਨੇ। ਹਾਂ। ਹਾਂਜੀ, ਹਾਂ।
ਤੇ ਤੁਹਾਡੀ ਕਿੰਨੀ ਕੁ ਫਸਲ ਸੀਗੀ ਜਿਹੜੀ ਤਬਾਹ ਹੋ ਗਈ?
ਸਾਡੀ ਹੈਗੀ 12-13 ਕਿੱਲੇ।
12-13 ਕਿੱਲੇ ਸਾਰੀ ਤਬਾਹ ਹੋ ਗਈ।
ਸਾਰੀ ਤਬਾਹ।
ਘਰ ਦੇ ਵਿੱਚ ਵੀ ਅਸੀਂ ਵੀ ਦੇਖਿਆ ਪਾਣੀ ਬਹੁਤ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਬੜਾ ਔਖਾ ਹੈਗਾ। ਤੇ ਸਰਕਾਰ ਨੂੰ ਕੋਈ ਅਪੀਲ ਕਰਦੇ ਹੋ ਤੁਸੀਂ ਮਦਦ ਵਾਸਤੇ?
ਸਰਕਾਰ ਹੁਣ ਸੋਚੇ ਤਾਂ ਤਾਂ ਹੀ ਹੈ। ਸਰਕਾਰ ਨੂੰ ਹੁਣ ਦਿਸਦਾ ਹੀ ਪਿਆ ਸਾਰਾ ਕੁਝ, ਕੀ ਹਾਲਾਤ ਹੋਏ ਖੜੇ ਨੇ। ਸੋਚੇ ਤਾਂ ਬੜਾ ਵਧੀਆ ਗੱਲ ਹੈ। ਹਾਂਜੀ, ਹਾਂਜੀ।
ਚਲੋ, ਆਪਾਂ ਵੀ ਨਾ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ ਤੇ ਜਿੰਨਾ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿਨ੍ਹਾਂ ਦੇ ਘਰ ਢਹਿ ਗਏ ਨੇ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ ਤੇ ਫਸਲਾਂ ਜਿਹੜੀਆਂ ਨੁਕਸਾਨ ਹੋ ਗਈਆਂ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਇਹ ਲੋਕ ਦੁਬਾਰੇ ਫੇਰ ਆਪਣਾ ਜੀਵਨ ਵਧੀਆ ਤਰੀਕੇ ਨਾਲ ਗੁਜ਼ਰ ਬਸਰ ਕਰ ਸਕਣ, ਕਿਉਂਕਿ ਬੜਾ ਔਖਾ ਗਾ। ਬੰਦਾ ਸਾਰੀ ਉਮਰ ਮਿਹਨਤ ਕਰਦਾ ਤੇ ਮਸਾਂ ਆਪਣੇ ਇੱਕ ਛੱਤ ਬਣਾਉਂਦਾ ਰਹਿਣ ਵਾਸਤੇ, ਤੇ ਇੱਕੋ ਝਟਕੇ ਦੇ ਵਿੱਚ ਜੋ ਤਹਿਸ ਨਹਿਸ ਹੋ ਜੇ ਨਾ, ਤੇ ਬੜਾ ਔਖਾ ਹੋ ਜਾਂਦਾ ਗਾ ਇਹਨਾਂ ਚੀਜ਼ਾਂ ਨੂੰ ਸਰਵਾਈਵ ਕਰਨਾ। ਅਸੀਂ ਇੱਕ ਬੋਟ ਵਾਲੀ
एक कैंटर रह रहा है, एक बट गया।
ਕਿਸ਼ਤੀ ਦੇ ਵਿੱਚ ਹੈ ਤੇ ਮੂਹਰੇ ਟਰਾਲੀ ਜਿਹੜੀ ਉਹ ਜਾ ਰਹੀ ਹੈ।
हाँ यार, तक का पानी आता है।
ਤੇ ਅਸੀਂ ਬੋਟ ਦੇ ਵਿੱਚ ਹੈ।
हाँ, अंदर अंदर जाके।
ਪਾਣੀ ਹਲੇ ਵੀ ਤਕਰੀਬਨ 3-3, 4-4 ਫੁੱਟ ਹੈਗਾ ਗਾ। ਉਹ ਦੇਖੋ ਸਾਹਮਣੇ ਦੂਰ ਦੂਰ ਤੱਕ, ਜਿੱਥੇ ਜਿੱਥੇ ਤੱਕ ਤੁਹਾਡੀ ਮਤਲਬ ਨਜ਼ਰ ਜਾਂਦੀ ਹੈ ਜਾਂ ਸਾਡੇ ਕੈਮਰੇ ਦਾ ਜ਼ੂਮ ਹੁੰਦਾ ਗਾ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਿੰਨਾ ਕਿੰਨਾ ਪਾਣੀ ਹੈ ਤੇ ਕਿੰਨੇ ਕਿੰਨੇ ਘਰ ਜਿਹੜੇ ਨੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਤੇ ਇਹ ਪਿੰਡ ਹੈਗੇ ਨੇ ਫਾਜ਼ਿਲਕਾ ਦੇ, ਬੱਲੇ ਸ਼ਾਹ ਦੀ ਢਾਣੀ, ਨੂਰਪੁਰ, ਗੁਲਾਬਾ ਭੈਣੀ ਤੇ ਤੇਜਾ ਰੋਹਿਲਾ, ਰੋਹਿਲਾ, ਅੱਗੇ ਪਿੰਡ ਹੋਰ ਨੇ। ਤਕਰੀਬਨ ਘੱਟੋ ਘੱਟ ਬਹੁਤ ਸਾਰੇ ਪਿੰਡ ਨੇ ਜਿਹੜੇ ਬਾੜ੍ਹ ਦੇ ਕਰਕੇ ਪ੍ਰਭਾਵਿਤ ਹੋ ਗਏ ਨੇ ਤੇ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਆਏ ਹੋਏ ਹਾਂ ਕਵਰੇਜ ਕਰਨ ਵਾਸਤੇ। ਤੇ ਬਹੁਤ ਮਾੜੇ ਹਾਲ ਨੇ ਬਾੜ੍ਹ ਦਾ ਕਰਕੇ। ਟਰਾਲੀ ਦੇ ਵਿੱਚ ਹੁਣ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਪਾਣੀ ਹੈ ਨਾ, ਕਿੰਨਾ ਕਿੰਨਾ ਭਰ ਗਿਆ। ਤੇ ਅਸੀਂ ਚੱਪੂ ਵਾਲੀ ਬੇੜੀ ਦੇ ਵਿੱਚ ਹੈ, ਟਰਾਲੀ ਵਿੱਚ ਜਿਹੜਾ ਇਹ ਪਾਣੀ ਦੇਖੋ ਕਿੰਨਾ ਭਰ ਗਿਆ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕਿੰਨਾ ਪਾਣੀ ਹਾਲੇ ਵੀ ਜਿਹੜਾ ਪਿੰਡਾਂ ਦੇ ਵਿੱਚ ਖੜ੍ਹਿਆ ਹੈਗਾ। ਤੇ ਫਿਲਹਾਲ ਪਾਣੀ ਵਧਿਆ, ਪਾਣੀ ਦਰਿਆਵਾਂ ਦੇ ਵਿੱਚ ਵੀ ਘਟਣਾ ਸ਼ੁਰੂ ਹੋ ਗਿਆ, ਪਿੱਛੋਂ ਡੈਮਾਂ ਚੋਂ ਵੀ ਪਾਣੀ ਘਟਣਾ ਸ਼ੁਰੂ ਹੋ ਗਿਆ। ਤੇ ਇੰਨਾ ਇੰਨਾ ਪਾਣੀ ਹੈ ਜੀ। ਚਲਦੀ ਚਲਦੀ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਅਸੀਂ ਹੋਰ ਵੀ ਤੁਹਾਡੇ ਤੱਕ ਅਪਡੇਟ ਪਹੁੰਚਾਉਂਦੇ ਰਹੀਏ। ਤੇ ਧੰਨਵਾਦ।